ਆਹ ਦੇਖ ਲਓ ਵੀਰੇ, ਸਰਕਾਰੀ ਹਸਪਤਾਲ ਚ ਸੁਨਾਮ ਚ ਖੜੇ ਅਸੀਂ, ਡਾਕਟਰ ਮਨੀਸ਼ ਗੁਪਤਾ ਨੇ, ਬੱਚਿਆਂ ਦੇ ਡਾਕਟਰ ਨੇ। ਇਹਨਾਂ ਦਾ ਬੈਠਣ ਦਾ ਸਮਾਂ ਅੱਠ ਵਜੇ ਆ ਸਵੇਰੇ ਸਰਕਾਰੀ ਹਸਪਤਾਲ ਚ। ਆ ਸਾਰੇ ਖੜੇ ਨੇ, ਪੇਸ਼ੈਂਟ ਖੜੇ ਨੇ, ਅਸੀਂ ਅੱਠ ਵਜੇ ਦੇ ਪਹੁੰਚੇ ਆ।
ਸਾਢੇ ਅੱਠ ਵਜੇ ਪਹੁੰਚ ਗਏ ਜੀ ਇੱਥੇ।
ਸਹੀ ਗਿਆਰਾਂ ਵੱਜਣ ਗਿਆਰਾਂ ਵੱਜਣ ਚ ਆਏ ਨੇ ਡਾਕਟਰ ਸਾਹਿਬ, ਗਿਆਰਾਂ ਵਜੇ ਪਹੁੰਚੇ ਨੇ। ਅਸੀਂ ਇਹਨਾਂ ਨੂੰ ਪੁੱਛਿਆ ਤੁਹਾਡਾ, ਇਹ ਕਹਿੰਦੇ ਇਸ ਤਾਂ ਨੌਕਰੀ ਛੱਡ ਸਕਿਆ, ਸਾਡਾ ਅਸਤੀਫਾ ਹੈ।
ਪੱਕਾ।
ਤੇ ਇਹਨਾਂ ਦੇ ਜਿਹੜੇ ਕੰਪਿਊਟਰ ਰੱਖੇ ਹੋਏ ਨੇ, ਉਹਨਾਂ ਨੂੰ ਪੁੱਛਿਆ, ਕਹਿੰਦੇ ਕੈਂਪ 'ਚ ਨੇ, ਉਹ ਝੂਠ ਬੋਲ ਰਹੇ, ਜਦ ਕਿ ਆਪਦੇ ਘਰ ਬੱਚਿਆਂ ਨੂੰ ਦਵਾਈ ਦਿੰਦੇ ਨੇ।
ਇੱਕ ਮਹੀਨਾ ਇਹਨਾਂ ਨੇ ਜਿਹੜਾ ਇੱਕ ਮਹੀਨਾ ਪਹਿਲਾਂ ਉਹ ਦਿੱਤਾ ਜੀ ਆਰਡਰ।
ਬਕਾਇਦਾ ਆ ਕਾਰਡ ਰੱਖੇ ਹੋਏ ਨੇ, ਕੋਈ ਵੀ ਪੇਸ਼ੈਂਟ ਆਉਂਦਾ ਇਹ ਆਪਦਾ ਆਪਦਾ ਕਾਰਡ ਦਿੰਦੇ ਨੇ ਵੀ ਸਿੱਧਾ ਮੇਰੇ ਘਰੇ ਆਓ। ਹਸਪਤਾਲ 'ਚ ਚੰਗੀ ਦਵਾਈ ਨਹੀਂ ਦਿੰਦੇ, ਬੱਚਿਆਂ ਨੂੰ ਹੈਰਾਨ ਕਰਦੇ ਨੇ। ਠੀਕ ਹੈ, ਜੇ ਅਸੀਂ ਇਹਨਾਂ ਨੂੰ ਪੁੱਛਿਆ ਤੁਹਾਡਾ ਰਿਟਾਇਰਮੈਂਟ ਲਈ ਆ ਆਖਰੀ ਡੇਟ ਕਿੰਨੀ ਹੈ, ਇਹ ਕਹਿੰਦੇ ਇਕੱਤੀ ਜੂਨ ਹੈਗੀ, ਇੱਕ ਜੂਨ ਤੱਕ ਬੈਠਣਾ ਵਾ, ਇੱਕ ਜੂਨ ਤੱਕ ਤੁਹਾਡਾ ਅੱਠ ਵਜੇ ਤੱਕ ਪਹੁੰਚਣ ਦਾ ਟਾਈਮ ਆ। ਇਹ ਕਹਿੰਦੇ ਮੈਂ ਤਾਂ ਅੱਜ ਦੇ ਅਸਤੀਫਾ ਦੇਣਾ, ਕਰ ਲਓ ਤੁਸੀਂ ਜੋ ਹੁੰਦਾ। ਅਸੀਂ ਇਹਨਾਂ ਨਾਲ ਪਿਆਰ ਨਾਲ ਗੱਲ ਕੀਤੀ ਹੈ, ਸਾਡੇ ਨਾਲ ਬਦਤਮੀਜ਼ੀ ਕਰ ਰਹੇ ਨੇ।
ਬਦਤਮੀਜ਼ੀ ਇਹ ਕਰ ਰਹੇ ਨੇ, ਪੁੱਛੇ ਹੈ ਨਹੀਂ ਕਿੱਥੇ ਗਏ ਸੀਗੇ ਸਵੇਰ ਦਾ, ਮੈਂ ਕੈਂਪ 'ਚ ਜਾ ਰਹੇ।
ਅਸੀਂ ਨਾਗਰਿਕ ਹਾਂ, ਸਾਡਾ ਹੱਕ।
ਤੁਸੀਂ ਬੋਲੋ ਜੀ, ਅਸੀਂ ਸਵੇਰੇ ਦੇ ਸਾਢੇ ਅੱਠ ਅੱਠ ਵਜੇ ਦੇ ਆਏ ਬੈਠੇ
ਸਾਢੇ ਅੱਠ ਵਜੇ ਆਏ ਬੈਠੇ ਹਾਂ ਅਸੀਂ ਇੱਥੇ, ਸਾਢੇ ਅੱਠ ਵਜੇ ਅਸੀਂ ਉਰੇ ਆਏ ਬੈਠੇ ਹਾਂ ਜੀ। ਹੁਣ ਇਹ ਬਦਤਮੀਜ਼ੀ ਵਾਲੀ ਗੱਲ ਹੈ ਜੀ ਇਹ ਤਾਂ ਸਾਰੀ।
ਉਹਨੇ ਪੁੱਛਿਆ ਕਿ ਕਿੱਥੇ ਗਏ ਸੀਗੇ ਜੀ?
ਇਹਨਾਂ ਨੂੰ ਪੁੱਛਿਆ ਸਵੇਰ ਦੇ ਕੋਈ ਸਾਨੂੰ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ, ਅਸੀਂ ਸਵੇਰ ਦੇ ਬੈਠੇ ਆ।
ਵੀਰੇ, ਦੋ ਮਿੰਟ।
ਦਸ ਵਾਰ ਪੁੱਛਿਆ।
ਆਹ ਦੇਖੋ ਜੀ।
ਇਹ ਕਹਿੰਦੇ ਮੈਨੂੰ ਤਾਂ
ਇਹ ਨੰਬਰ ਦਾ ਕਾਰਡ
ਇਹਨੂੰ ਤਾਂ ਨਹੀਂ ਪਤਾ ਹੋਊਗਾ, ਪਰਚੀ ਵਾਲਾ ਮੁੰਡਾ ਇਹ।
ਪਰ ਸਾਡੇ ਨਾਲ ਗੱਲ ਵੀ ਨਹੀਂ ਕਰੀ ਇਹਨਾਂ ਨੇ ਜੀ।
ਤੁਸੀਂ ਇਹਨਾਂ ਨੂੰ ਪੁੱਛ ਲੈਂਦੇ, ਇਹ ਮੈਨੂੰ ਪੁੱਛ ਲੈਂਦਾ, ਮੈਂ ਕੈਂਪ 'ਚ ਗਿਆ ਹੋਇਆ।
ਪੰਜ ਪੰਜ ਮਿੰਟ ਕਹਿ ਰਹੇ ਨੇ ਸਾਨੂੰ।
ਸਾਰੇ ਗਿਆਰਾਂ
ਸਵੇਰੇ ਸੱਤ ਵਜੇ ਫੋਨ ਆਇਆ ਹੋਇਆ।
ਫੋਨ ਕਰਿਆ ਤੁਸੀਂ?
ਆ ਇੱਧਰ ਸਾਰੇ ਦਿਖਾਓ ਜੀ।
ਆ ਸਾਰੇ ਲੋਕ ਬੈਠੇ ਨੇ। ਆ ਭੀੜ ਦੇਖ ਲਓ, ਕੱਲੇ ਬੱਚੇ ਨੇ, ਸਾਰੇ ਬੱਚੇ ਹੈਰਾਨ ਹੋ ਰਹੇ ਨੇ ਜੀ।
ਤੁਸੀਂ ਬੋਲੋ, ਤੁਸੀਂ ਫੋਨ ਕੀਤਾ ਸੀ ਡਾਕਟਰ ਨੂੰ?
ਹੈ?
ਤੁਸੀਂ ਫੋਨ ਕੀਤਾ ਸੀ?
ਡਾਕਟਰ ਆਮ ਫੋਨ ਕੀਤਾ ਤੇ ਉਹ ਮੇਰੇ ਖਿਆਲ ਇਹਨੇ ਚੱਕਿਆ ਜੀ। ਇਹ ਕਹਿੰਦੇ ਗਿਆਰਾਂ ਵਜੇ ਆਣਗੇ ਜੀ।
ਕੁਲਦੀਪ, ਇਹਨਾਂ ਨੂੰ ਦੱਸ ਯਾਰ ਘਰ ਜਾਣ ਕੌਣ ਦਾ ਪਾਇਆ ਹੋਇਆ ਮੇਰਾ, ਇਹ ਕਹਿੰਦੇ ਝੂਠ ਬੋਲਦੇ।
ਅਸੀਂ ਤੜਕੇ ਦੇ ਖੜਾ ਜੀ ਉਰੇ, ਸਾਨੂੰ ਇਹ ਕਹਿ ਵੀ ਵੀ ਅੱਠ ਵਜੇ ਆਉਣਗੇ।
ਮੈਂ ਤਾਂ ਚੈੱਕ ਦਵਾਂ ਮਹੀਨੇ ਦਾ, ਹੋਰ ਮੈਂ ਤਾਂ ਨਿਕਲਾ ਦਫਾ ਮੈਂ ਜੌਬ ਤੋਂ।
ਔਰ ਬੱਚੇ ਵੀ
ਬੋਲੋ ਜੀ।
ਆਹ ਦੇਖ ਲਓ, ਬਦਤਮੀਜ਼ੀ ਕਰਦੇ ਸਿੱਧੇ, ਕਹਿੰਦੇ ਦਫਾ ਹੋਵੋ, ਮੇਰਾ ਤਾਂ ਰਿਜ਼ਾਈਨ ਹੋ ਗਿਆ।
ਮੈਂ ਦਫਾ ਹੋਊਂਗਾ, ਤੁਹਾਨੂੰ ਥੋੜੀ ਕਿਹਾ ਮੈंने।
ਪੇਸ਼ੈਂਟ ਹੋਏ ਦਫਾ ਸਿੱਧੇ ਹੀ।
ਦਾ ਜਵਾਬ ਦੋ ਵੀ ਡਾਕਟਰ ਨਹੀਂ
ਨਹੀਂ, ਪਤਾ ਕੀ ਹੈ?
ਨੋਟਿਸ ਤਾਂ ਪਾਇਆ ਹੋਇਆ ਸਰ ਦਾ, ਰਿਜ਼ਾਈਨ ਵਾਸਤੇ।
ਹਾਂਜੀ।
ਦੇਖੋ, ਤੱਕ ਡਿਊਟੀ ਕਰਨਾ।
ਵੀਰੇ, ਨੋਟਿਸ ਪਾਇਆ ਹੋਇਆ ਸੀ, ਮੰਨਦੇ ਆ, ਸਾਨੂੰ ਜਵਾਬ ਤਾਂ ਦੋ ਨਾ। ਹੁਣ ਇਹ ਕਹਿ ਰਹੇ ਸੀ ਤਾਂ ਜਾ ਰਹੇ ਆ।
ਬਿਲਕੁਲ।
ਐਦਾਂ ਥੋੜੀ ਹੋ ਸਕਦਾ ਯਾਰ।
ਤੁਹਾਡੀ ਗੱਲ ਨਾਲ ਸਹਿਮਤ ਆ ਵੀ ਨੋਟਿਸ ਪਾਇਆ, ਇੱਕ ਵਾਰ ਗੇਟ ਤੇ ਲਾਉਣ ਦਾ ਤਾਂ ਫਰਜ਼ ਆ, ਸਾਨੂੰ ਪਤਾ ਲੱਗੇ ਜੀ। ਅਸੀਂ ਉਸ ਹਿਸਾਬ ਨਾਲ ਆਪਦਾ ਜੱਜਮੈਂਟ ਕਰੀਏ, ਅੱਗੇ ਹੋਰ ਡਾਕਟਰ ਕੋਲ ਜਾਈਏ। ਇੱਕ ਵਾਰ ਤੁਸੀਂ ਸਾਨੂੰ ਨੋਟੀਫਾਈ ਤਾਂ ਕਰ ਸਕਦੇ ਹੋ ਜੀ। ਪਤਾ ਕੀ ਹੈ, ਅਸੀਂ ਕੱਲ੍ਹ ਆਏ ਸੀ
ਮਰੀਜ਼ ਹਾਂ ਜੀ।
ਸਵੇਰੇ ਕੱਲ੍ਹ ਆਏ ਸੀ ਜੀ, ਕੱਲ੍ਹ ਤੁਸੀਂ ਲਿਖ ਕੇ ਆਏ ਤੇਰਾਂ ਕਿ ਸਾਨੂੰ ਛੁੱਟੀ ਦਿਓ ਜੀ, ਹਨਾ ਜੀ, ਤੁਹਾਡੀ ਡਿਊਟੀ ਲੱਗੀ
ਨਹੀਂ ਹੈਗੇ ਪੁਰਾਣੇ ਹਸਪਤਾਲ 'ਚ।
ਅਸੀਂ ਉਹਦੇ ਕੋਲ ਤੇ ਸਾਨੂੰ ਪਤਾ ਲੱਗ ਗਿਆ ਜੀ।
ਮੇਰੀ ਬੇਨਤੀ ਵੀਰੇ, ਮੇਰੀ ਬੇਨਤੀ ਸੁਣੋ ਇੱਕ ਮਿੰਟ।
ਤੁਹਾਡੀ ਵੀ ਕੋਈ
ਪਤਾ ਕੀ ਗੱਲ ਆ, ਉਹ ਅਸੀਂ ਲਿਖ ਕੇ ਲਾਉਣੇ ਆ, ਕਿਤੇ ਬਾਈ ਡਿਫਾਲਟ ਰਹਿ ਗਿਆ।
ਨਹੀਂ, ਬਾਰਾਂ ਵਜੇ ਤੋਂ ਬਾਅਦ ਫੇਰ
ਵੀਰੇ, ਗੱਲ ਸੁਣੋ।
ਟਾਈਮ ਨਹੀਂ।
ਜੇ ਅਸੀਂ ਇਹ ਨੋਟੀਫਿਕੇਸ਼ਨ ਦਿੱਤਾ ਹੋਇਆ, ਜਦੋਂ ਤੱਕ ਨਹੀਂ ਪਾਸ ਹੁੰਦਾ ਉਦੋਂ ਤੱਕ ਤਾਂ ਡਿਊਟੀ ਕਰਨ।
ਅੱਗੇ ਆਪਾਂ ਹਮੇਸ਼ਾ ਲਾਉਣੇ ਆ, ਅੱਜ ਦੀ ਰਹਿ ਗਈ ਤੁਹਾਡੀ ਜ਼ਰੂਰਤ। ਜੇ ਪਤਾ ਹੋਵੇ ਪਰਚੀ ਲਿਖਾ ਦਿੰਦੇ, ਸਾਨੂੰ ਫੋਨ ਹੀ ਕਰਿਆ
ਨਹੀਂ, ਤੁਸੀਂ ਤੁਸੀਂ ਐਂ ਕਹਿ ਰਹੇ ਹੋ, ਅੱਜ ਸਾਰੀ ਗੱਲ ਦਾ ਜਵਾਬ ਦਿਓ ਜੀ। ਤੁਸੀਂ ਕਹਿੰਦੇ ਮੈਂ ਤੁਹਾਨੂੰ ਅਸੀਂ ਦਫਾ ਹੁੰਦੇ ਜੀ, ਅਸੀਂ ਘਰੇ ਕਰਾਂਗੇ ਕੰਮ।
ਬਿਲਕੁਲ।
ਤੁਸੀਂ ਉਸ ਟਾਈਮ ਤੇ ਜਾ ਕੇ ਨੌਕਰੀ
ਕਿਉਂਕਿ ਤੁਸੀਂ ਇਸ ਤਰ੍ਹਾਂ ਨਾਲ ਗੱਲ ਕਰਦੇ ਹੋ ਬਿਨਾਂ ਸਵੇਰੇ ਦੇ ਆਉਂਦੇ ਨੇ।
ਸਵੇਰੇ ਤੁਹਾਡਾ ਸਾਢੇ ਵਜੇ ਆਉਂਦਾ
ਅਸੀਂ ਤੁਹਾਨੂੰ ਸਤਿ ਸ੍ਰੀ ਅਕਾਲ ਬੁਲਾਈ ਆ ਕਿ
ਅੱਜ ਤੁਹਾਨੂੰ ਬੁਲਾਇਆ ਜੀ ਆਇਆਂ ਨੂੰ ਕਿਹਾ।
ਸਤਿ ਸ੍ਰੀ ਅਕਾਲ ਨਹੀਂ ਬਣਾਈ ਹੈਗੀ।
ਤੁਹਾਨੂੰ
ਆ ਕੇ ਆਏ ਬਣੇ ਹੋ, ਸਿੱਧਾ ਵੀਡੀਓ ਬਣਾ ਲਓ ਜੀ।
ਸਤਿ ਸ੍ਰੀ ਅਕਾਲ ਬੁਲਾ ਕੇ ਤੁਹਾਨੂੰ ਪੁੱਛਿਆ ਜੀ।
ਵੀਡੀਓ ਬਣਾ ਕੇ ਬਣਾ ਵੀਡੀਓ ਮੈਂ ਕੀ ਕਰਾਂ ਵੀਡੀਓ ਦਾ ਵੀਡੀਓ ਬਣਾ ਲਓ, ਪਾਓ ਜਿੱਥੇ ਮਰਜ਼ੀ ਪਾਓ ਵੀਡੀਓ ਦਾ। ਵੀਡੀਓ ਦਾ ਵੀ ਕਰ ਰਿਹਾ ਦੱਸ ਮੈਨੂੰ। ਮੇਰੇ ਤਾਂ ਮਹੀਨਾ ਰਹਿ ਗਿਆ ਉਰੇ, ਪਾ ਲਓ ਵੀਡੀਓ। ਮੈਂ ਤਾਂ ਅੱਜ ਵਗ ਜਾਊਂਗਾ ਹੁਣੇ ਛੱਡ ਕੇ। ਦਸ ਬੰਦੇ ਮੈਨੂੰ ਝੂਠ ਬੋਲਦਾ ਮੈਂ?
ਐਦਾਂ ਨਹੀਂ ਜਾ ਸਕਦੇ ਜੀ, ਸਰਕਾਰ ਸਰਕਾਰ ਤੁਹਾਨੂੰ ਤਨਖਾਹ ਦਿੰਦੀ ਹੈ। ਬੱਚੇ
ਬੰਦਾ ਲਿਖ ਕੇ ਦੇ ਕੇ ਜਾ ਰਿਹਾ ਜਾ
ਨਹੀਂ ਕਹਿ ਸਕਦੇ ਸਾਨੂੰ।
ਇਹ ਕਹਿੰਦੇ ਇਕੱਤੀ ਜੂਨ ਲਾਸਟ ਡੇਟ ਮਿਲੀ ਆ ਸਾਨੂੰ ਜੀ, ਇਕੱਤੀ ਜੂਨ ਤੱਕ ਹੈ ਮੇਰੀ ਡਿਊਟੀ ਦਾ ਸਮਾਂ ਜੀ।
ਪਤਾ ਕੀ ਹੈ ਸਰ?
ਇਹ ਕਹਿੰਦੇ ਲਾਸਟ ਤਰੀਕ ਸਾਨੂੰ ਇਕੱਤੀ ਮਿਲੀ ਹੈ।
ਨਹੀਂ, ਹੁਣ ਇਹ ਕਹਿੰਦੇ ਜਾ ਰਹੇ ਸੀ, ਕਿੱਥੇ ਜਾਈਏ ਹੁਣ ਦੱਸੋ? ਇਹ ਤਾਂ
ਚਲੋ ਤੁਸੀਂ ਜਾ ਰਹੇ, ਅਸੀਂ ਕਿੱਥੇ ਜਾਈਏ ਜੀ?
ਦੇਖੋ, ਗੱਲ ਇਦਾਂ ਹੈਗੀ ਹੈ, ਪਰਚਾ ਹਮੇਸ਼ਾ ਲੱਗਿਆ ਹੁੰਦਾ ਹੈ।
ਹਾਂਜੀ।
ਅੱਜ ਗਲਤੀ ਮੰਨਦੇ ਕਿ ਪਰਚਾ ਨਹੀਂ ਸੀ ਲੱਗਿਆ ਹੋਇਆ ਹੈਗਾ।
ਫਿਰ ਅਸੀਂ ਉਸ
ਪਰ ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਵੀ ਸਰਕਾਰੀ ਡਿਊਟੀ ਤੇ ਨਹੀਂ ਹੈਗੇ। ਉਹਨਾਂ ਨੇ ਸਵੇਰ ਦਾ ਕਹਿ ਰੱਖਿਆ ਵੀ ਚਾਰ ਕੈਂਪ ਨੇ ਜਾ ਕੇ ਦੇਖੀ ਆਓ, ਫੋਨ ਦਾ ਰੱਖਿਆ ਸਮ ਸਾਹਿਬ ਦਾ।
ਠੀਕ ਹੈ।
ਫਿਰ ਅਸੀਂ ਉਹਦੀ ਵੀ ਡਿਊਟੀ ਕਰਨੀ ਹੈ।
ਕਰਨੀ ਹੈ, ਅਸੀਂ ਮੰਨਦੇ ਹਾਂ।
ਅੱਜ ਮੈਂ ਇਹ ਵੀ ਮੰਨਦਾ ਕਿ ਪਰਚਾ 'ਚ ਰਹਿ ਗਿਆ।
ਹਾਂ। ਫਿਰ ਅਸੀਂ ਉਸ ਹਿਸਾਬ ਨਾਲ
ਪਰ ਇਹ ਇਹ ਗੱਲ ਦਾ ਮਤਲਬ ਇਹ ਤਾਂ ਵੀ ਸਾਰੇ ਇਕੱਠੇ ਹੋ ਕੇ ਆ ਜਾਓ, ਵੀਡੀਓ
ਜਦੋਂ ਅਸੀਂ ਤੁਹਾਨੂੰ ਆ ਕੇ ਪੁੱਛੇ, ਤੁਸੀਂ ਇਹ ਜਵਾਬ ਦਿਓ ਵੀ ਕੈਂਪ 'ਚ ਡਿਊਟੀ ਦੀ ਤੁਸੀਂ
ਆਪਣੀ ਗਲਤੀ ਪਹਿਲਾਂ ਤੁਸੀਂ ਇੱਕ ਬੰਦਾ ਦੋ ਬੰਦਾ ਆ ਕੇ ਹੋ ਗਿਆ ਜੀ, ਕੀ ਕਾਰਨ ਸੀ?
ਚਲੋ ਅੱਗੇ ਤੋਂ ਲਾ
ਨਹੀਂ।
ਵੀਡੀਓ ਬਣਾਉਂਦਾ ਕੀ ਧਮਕੀ ਦੇ ਰਹੇ ਮੈਨੂੰ ਕੋਈ?
ਨਹੀਂ, ਤੁਹਾਨੂੰ ਕੋਈ ਧਮਕੀ ਨਹੀਂ ਦਿੱਤੀ ਜੀ।
ਤੁਸੀਂ ਸਾਡੇ ਨਾਲ
ਅਸੀਂ ਸ- ਨਹੀਂ, ਮੇਰੀ ਗੱਲ ਸੁਣੋ ਜੀ, ਅਸੀਂ ਕੋਈ ਧਮਕੀ ਨਹੀਂ ਦਿੱਤੀ। ਅਸੀਂ ਤੁਹਾਨੂੰ ਇਹ ਕਹਿ ਕੇ ਵੀਡੀਓ ਬਣਾਈ ਹੈ।
ਕੈਮਰਾ ਸਾਹਮਣੇ
ਕਈ ਵਾਰ ਸਾਡੇ ਹਾਂ, ਕਈ ਵਾਰ ਸਾਡੇ
ਇਹ ਤਾਂ ਕਰਾਂਗੇ ਜੀ, ਸਾਡਾ ਫਰਜ਼ ਅਸੀਂ ਨਾਗਰਿਕ ਹਾਂ, ਸਾਡਾ ਤੁਹਾਡੇ ਨਾਲ ਪਹਿਲਾਂ ਸਾਡਾ ਫਰਜ਼ ਹੈ।
ਨਾਗਰਿਕ ਤਾਂ ਸਾਰੇ ਹੀ ਆ, ਮੈਂ ਵੀ ਨਾਗਰਿਕ ਹੀ ਹਾਂ।
ਅਸੀਂ ਕੋਈ ਧਮਕੀ ਨਹੀਂ, ਵੀਡੀਓ
ਪਰ ਕੈਮਰੇ ਦਾ ਮਤਲਬ ਕੀ ਹੈ?
ਤੁਸੀਂ
ਵੀਡੀਓ ਕਿਤੇ ਅਪਲੋਡ ਨਹੀਂ ਕਰਦੇ। ਇਹ ਸਿਰਫ ਇੱਕ ਸਬੂਤ ਰੱਖਿਆ ਵੀ ਤੁਸੀਂ ਦੋਸ਼ ਨਾ ਲਗਾ ਸਕਦੇ ਸਾਨੂੰ ਚੰਗਾ ਮੰਦਾ ਬੋਲਿਆ ਜੀ। ਕੱਲ ਨੂੰ ਤੁਸੀਂ ਕਹਿ ਦਿਓ ਸਾਨੂੰ ਅਸੀਂ ਕਿਤੇ ਅਪਲੋਡ
ਡਾਕਟਰ
ਆਹ ਚਾਰ ਬੰਦੇ ਖੜੇ ਨੇ, ਉਹ ਮਾੜਾ ਜਿਹੜਾ ਮੈਂ ਬੋਲਿਆ ਤੇ ਤੁਸੀਂ ਬੋਲਿਆ, ਇਹ ਬੰਦੇ ਝੂਠ ਬੋਲਣਗੇ?
ਨਹੀਂ ਕਰਨ ਲੱਗੇ ਕਿਤੇ ਵੀਡੀਓ। ਬਸ ਉਹੀ ਸਬੂਤ ਰੱਖਿਆ ਅਸੀਂ ਅਪਲੋਡ ਨਹੀਂ ਕਰਨ ਲੱਗੇ, ਸਬੂਤ ਰੱਖਿਆ ਸੀ ਜੀ।
ਵੀਡੀਓ ਬੜੇ ਪ੍ਰੂਫ ਹੋ ਗਿਆ।
ਚੱਲ ਕੋਈ ਗੱਲ ਨਹੀਂ, ਡਾਕਟਰ ਥੋੜੀ ਦੱਸੋ।